ਵੀਡੀਓ ਦੇਖੀ ਕਿ ਪੰਜਾਬ ਦੀ ਧੀ ਹੈ, ਰਾਤੇ ਰਾਤ ਕੈ- ਦੁਬਈ ਪਹੁੰਚਦੀ ਹੈ ਔਰ ਲੋਕਾਂ ਦੇ ਨਾਲ ਆ ਕੇ ਖੜੀ ਹੋ ਜਾਂਦੀ ਰਾਤੋਂ ਰਾਤ। ਇੱਕ ਸੁਪਨੇ ਵਾਂਗ ਹੈ ਕਿ ਰਾਤ ਨੂੰ ਕੋਈ ਰਿਸ਼ਤੇਦਾਰੀ 'ਚ ਗਿਆ ਬੰਦਾ ਨਹੀਂ ਮੁੜਦਾ, ਦੁਬਈ ਤੋਂ ਵਾਪਸ ਆ ਗਏ। ਕੌਣ ਹੈ ਮੀਰਾ ਜੀ, ਕੌਣ ਹੈ?
<laughs> ਰੂਹ ਦਾ ਨਾਂ ਹੋਊਗਾ, ਇੱਕ ਰੂਹ ਹੀ ਆ। ਹਾਂਜੀ, ਇੱਕ ਰੂਹ ਆ, that's all.
ਤੁਸੀਂ ਇੱਕ ਵੀਡੀਓ ਦੇਖੀ ਹੋਣੀ ਹੈ ਇੱਕ, ਜਦੋਂ ਬੰਨ ਟੁੱਟਦਾ ਉਹ ਕਹਿੰਦਾ ਤੂੰ ਵਾਹਿਗੁਰੂ ਸਾਡੇ ਨਾਲ ਚੰਗਾ ਨਹੀਂ ਕੀਤਾ।
ਜਿੱਥੇ ਉਹ, ਹਾਂਜੀ ਹਾਂਜੀ, ਵਾਹਿਗੁਰੂ ਕੀ ਕੀਤਾ, ਮੈਂ ਬਿਲਕੁਲ ਅਗਰੀ ਨਹੀਂ ਹੈਗੀ।
ਗੱਲ
ਨੋ ਨੋ ਨੋ, ਜਦੋਂ
ਲੋਕ ਲੋਕ ਕਈ ਵਾਰ ਨਾ ਮ, ਨਾਰਾਜ਼ ਹੋ ਜਾਂਦੇ ਆਪਣੇ ਆਪਣੇ ਅਕਾਲ ਪੁਰਖ ਨਾਲ ਵੀ ਨਾਰਾਜ਼ ਹੋ ਜਾਂਦੇ।
ਨਹੀਂ ਨਹੀਂ ਨਹੀਂ, ਪਰਮਾਤਮਾ ਨਾਲ ਕੀ ਆ ਨਾਰਾਜ਼ ਹੋਣਾ? ਪਰਮਾਤਮਾ ਸਾਡਾ ਪਿਤਾ ਆ, ਮਾਤਾ ਆ, ਉਹ ਕਦੀ ਗਲਤ ਨਹੀਂ ਕਰ ਸਕਦੇ ਸਾਡੇ ਨਾਲ। ਬਟ ਗੁਰੂ ਸਾਹਿਬ ਨੇ ਲਿਖਿਆ ਹੈ ਕਿ ਆਪੇ ਬੀਜ ਆਪੇ ਹੀ ਖਾਓ। ਜੋ ਸ- ਅਸੀਂ ਬੀਜਿਆ ਉਹ ਫਲ ਮਿਲ ਰਿਹਾ ਸਾਨੂੰ। ਹੁਣ ਸਾਨੂੰ ਕੀ ਪਤਾ ਸਾਡੇ ਕੀ ਕਰਮ ਆ। ਉਹਦੇ ਨਾਲ ਗਾਲਾਂ ਕੱਢਣ ਨਾਲੋਂ ਚੰਗਾ ਇਹ ਕਹੇ, ਮਹਾਰਾਜ ਤੁਸੀਂ ਸਾਨੂੰ ਬਖਸ਼ ਦਿਓ।
ਲੋਕ ਕਿਵੇਂ ਜਾਣਨ ਤੁਹਾਨੂੰ, ਕਿੱਥੋਂ ਆਏ ਹੋ, ਕੌਣ ਹੋ?
ਕਿੱਥੇ ਉਪਜੇ ਕਹਿ ਰਹੇ ਕਹਿ ਮਾਇ ਸਮਾਵੇ, ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੇ, ਹਨਾ? ਮਤਲਬ ਕਹਿਣ ਤੇ ਆਇਨ ਸੁਣਨਿਤ, ਮਤਲਬ ਮਹਾਰਾਜ ਨੇ ਜਿਹੜੀਆਂ ਗੱਲਾਂ ਕੀਤੀਆਂ ਨਾ ਬਾਣੀ 'ਚ ਵੀ ਅਸੀਂ ਕਿੱਥੋਂ ਆਏ, ਕਿੱਥੋਂ ਜਾਣਾ, ਹਨਾ? ਵੀ ਜਿੱਥੋਂ ਆਏ ਅਸੀਂ ਉੱਥੇ ਹੀ ਜਾਣਾ। ਭਗਤ ਕਬੀਰ ਜੀ ਦੇ ਇੱਕ ਬਾਣੀ 'ਚ ਲਾਈਨ ਆਉਂਦੀ, ਕਬੀਰਾ ਹਮਰਾ ਕੋ ਨਹੀਂ ਹਮ ਕਿਸੀ ਕੇ ਨਾਹੇ, ਜਿਨੇ ਰਚਨ ਰਚਾਏ ਤਿਸੀ ਮਾਹੇ ਸਮਾਏ। ਹਾਂ, ਸਾਰੀ ਰੂਹਾਂ ਉੱਥੋਂ ਆਉਂਦੀਆਂ, ਉੱਥੋਂ ਜਾਣੀਆਂ। ਜੇ ਤੁਸੀਂ ਦੁਨਿਆਵੀ ਗੱਲ ਕਰਦੇ ਹੋ ਤੇ ਹਾਂ ਮੈਂ ਕੈਨੇਡੀਅਨ ਆ, ਮੈਂ ਇੰਡੀਆ ਆਈ ਆ, ਮੈਂ ਡਲਹੌਜ਼ੀ ਮੇਰਾ ਸੈਂਟਰ ਆ, ਇਹ ਦੁਨਿਆਵੀ ਗੱਲਾਂ ਹੋ ਗਈਆਂ ਨਾ ਫਿਰ। ਮਤਲਬ ਜਦੋਂ ਸਾਨੂੰ ਲੱਗਦਾ ਜ਼ਿੰਦਗੀ 'ਚ ਸਭ ਤੋਂ ਵੱਧ ਮੁਸ਼ਕਲ ਹੈ, ਕੋਈ ਕਿਤੇ ਪਾਸੋਂ ਸਹਾਰਾ ਨਹੀਂ ਆਉਂਦਾ, ਉਦੋਂ ਨਾਮ ਦੀ ਸ਼ਕਤੀ ਏਡੀ ਵੱਡੀ ਹੈ, ਸਾਰੇ ਹੱਲ ਕੱਢ ਦਿੰਦੀ ਹੈ। ਮੈਂ ਕਹੂੰਗੀ ਸਾਰੇ ਨੂੰ ਕਿ ਨਾਮ ਜਪੋ, ਬੰਦਗੀ ਕਰੋ। ਬੰਦਗੀ ਨਾ ਕਰਨ ਕਰਕੇ ਸਾਡੇ ਮਨ ਕਮਜ਼ੋਰ ਆ।
ਜਿਹੜੀ ਇਸ ਐਨਰਜੀ ਦਾ ਸੋਰਸ ਕੀ ਹੈ, ਕਿਸ ਨੂੰ ਮੰਨਦੇ ਹੋ?
ਨਾਮ ਐਨਰਜੀ ਦਾ ਸੋਰਸ ਹੀ ਨਾਮ ਹੈ ਜੀ। ਜਦੋਂ ਆਪਾਂ ਨਾਮ ਜਪ ਤੇ ਬੈਠਦੇ ਹਾਂ, ਸਿਮਰਨ ਕਰਦੇ ਹਾਂ, ਅਸੀਂ you know ਪਰਮਾਤਮਾ ਤੋਂ ਸ਼ਕਤੀ ਲੈਂਦੇ ਹਾਂ। ਉਹ ਸਰੀਰ ਦੀ ਸ਼ਕਤੀ ਕਹਿ ਲਓ, ਅਹ, ਊਰਜਾ ਆਉਂਦੀ ਹੈ ਬਾਡੀ ਦੇ ਵਿੱਚ, ਹੈ ਨਾ? ਉਹੀ ਊਰਜਾ ਜਿਹੜੀ ਬਾਕੀ ਕੰਮਾਂ 'ਚ ਨਿਕਲ ਜਾਂਦੀ, ਉਹ ਇਕੱਠੀ ਹੋਈ ਜਾਂਦੀ, ਹੋਈ ਜਾਂਦੀ, ਹੋਈ ਜਾਂਦੀ। ਉਹ ਜਿਹੜੀ ਊਰਜਾ ਨਾਮ ਤੋਂ ਮਿਲਦੀ, ਉਹ ਸ਼ਕਤੀ ਰੂਪ ਸਾਰੇ ਕੰਮ ਕਰਾਉਂਦੀ ਹੈ।
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਵੀਡੀਓ ਦੇਖੀ, ਜਦੋਂ ਅ, ਪਾਣੀ ਸਾਰੇ ਪਾਸੇ ਚੱਲ ਰਿਹਾ ਸੀ ਤਾਂ ਇੱਕ ਵੀਡੀਓ ਦੇਖੀ ਕਿ ਇੱਕ ਕੁੜੀ ਦੁਬਈ ਜਾਂਦੀ ਹੈ ਔਰ ਰਾਤੋਂ ਰਾਤ ਬੋਟ ਖਰੀਦ ਕੇ ਜਾਣੀ, ਜਿਹੜੀਆਂ ਕਿਸ਼ਤੀਆਂ ਸੀ ਕਈ ਥਾਵਾਂ ਤੇ ਜ਼ਰੂਰਤ ਜ਼ਿਆਦਾ ਦੀ ਸੀ, ਘੱਟ ਕਿਸ਼ਤੀਆਂ ਸੀ। ਜਦੋਂ ਉਹਨਾਂ ਨੂੰ ਲੋੜ ਮਹਿਸੂਸ ਹੁੰਦੀ ਹੈ, ਦੁਬਈ ਜਾ ਕੇ ਰਾਤੋਂ ਰਾਤ ਉਹ ਬੋਟਸ ਅ, ਫਾਜ਼ਿਲਕਾ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ ਉਹ ਅ, ਕੁੜੀ ਲੈ ਕੇ ਆਉਂਦੀ ਹੈ। ਅਸਲ ਦੇ ਵਿੱਚ ਉਹ ਮੀਰਾ ਜੀ ਨੇ, ਮੇਰੇ ਨਾਲ ਨੇ ਇਸ ਵੇਲੇ ਅ, ਮੇਰੇ ਨਾਲ ਗੱਲਬਾਤ ਕਰਨ ਦੇ ਲਈ। ਅ, ਕੈਨੇਡਾ ਦੇ ਨੇ ਪਰ ਦੁਬਈ ਜਾਂਦੇ ਨੇ ਔਰ ਉਹ ਉਹ ਤੁਹਾਨੂੰ ਸਾਰੀ ਕਹਾਣੀ ਪਤਾ ਹੈ। ਇਹ ਜੇ ਮੈਂ ਸਭ ਤੋਂ ਪਹਿਲਾਂ ਇਹ ਪੁੱਛਣਾ ਹੋਵੇ, ਇਹ ਜਿਹੜੀ ਇਸ ਐਨਰਜੀ ਦਾ ਸੋਰਸ ਕੀ ਹੈ, ਕਿਸ ਨੂੰ ਮੰਨਦੇ ਹੋ?
ਨਾਮ ਐਨਰਜੀ ਦਾ ਸੋਰਸ ਹੀ ਨਾਮ ਹੈ ਜੀ। ਜਦੋਂ ਆਪਾਂ ਨਾਮ ਜਪ ਤੇ ਬੈਠਦੇ ਹਾਂ, ਸਿਮਰਨ ਕਰਦੇ ਹਾਂ, ਅਸੀਂ you know ਪਰਮਾਤਮਾ ਤੋਂ ਸ਼ਕਤੀ ਲੈਂਦੇ ਹਾਂ। ਉਹ ਸਰੀਰ ਦੀ ਸ਼ਕਤੀ ਕਹਿ ਲਓ, ਊਰਜਾ ਆਉਂਦੀ ਹੈ ਬਾਡੀ ਦੇ ਵਿੱਚ, ਹੈ ਨਾ। ਉਹੀ ਊਰਜਾ ਜਿਹੜੀ ਬਾਕੀ ਕੰਮਾਂ 'ਚ ਨਿਕਲ ਜਾਂਦੀ, ਉਹ ਇਕੱਠੀ ਹੋਈ ਜਾਂਦੀ, ਹੋਈ ਜਾਂਦੀ, ਹੋਈ ਜਾਂਦੀ। ਉਹ ਜਿਹੜੀ ਊਰਜਾ ਨਾਮ ਤੋਂ ਮਿਲਦੀ, ਉਹ ਸ਼ਕਤੀ ਰੂਪ ਸਾਰੇ ਕੰਮ ਕਰਾਉਂਦੀ ਆ।
ਸਾਡੇ ਪੰਜਾਬ ਦੇ ਲੋਕ, ਅਸੀਂ ਭਾਵੁਕ ਬਹੁਤ, ਲੋਕ ਸਾਡੇ ਭਾਵੁਕ ਨੇ, ਅਸੀਂ ਭਾਵੁਕ ਹਾਂ।
ਹਾਂਜੀ ਹਾਂਜੀ।
ਵੀਡੀਓ ਦੇਖੀ ਕਿ ਪੰਜਾਬ ਦੀ ਧੀ ਹੈ, ਰਾਤੇ ਰਾਤ ਕਹਿ ਦੁਬਈ ਪਹੁੰਚਦੀ ਹੈ ਔਰ ਲੋਕਾਂ ਦੇ ਨਾਲ ਆ ਕੇ ਖੜੀ ਹੋ ਜਾਂਦੀ ਰਾਤੋਂ ਰਾਤ। ਇੱਕ ਸੁਪਨੇ ਵਾਂਗ ਹੈ ਕਿ ਰਾਤ ਨੂੰ ਕੋਈ ਰਿਸ਼ਤੇਦਾਰੀ 'ਚ ਗਿਆ ਬੰਦਾ ਨਹੀਂ ਮੁੜਦਾ, ਦੁਬਈ ਤੋਂ ਵਾਪਸ ਆ ਗਏ। ਕੌਣ ਹੈ ਮੀਰਾ ਜੀ, ਕੌਣ ਹੈ?
<laughs> ਰੂਹ ਦਾ ਨਾਂ ਹੋਊਗਾ, ਇੱਕ ਰੂਹ ਹੀ ਆ।
ਹੂੰ
ਹਾਂਜੀ, ਇੱਕ ਰੂਹ ਆ, that's all.
ਲੋਕ ਕਿਵੇਂ ਜਾਣਨ ਤੁਹਾਨੂੰ, ਕਿੱਥੋਂ ਆਏ ਹੋ, ਕੌਣ ਹੋ?
ਕਿੱਥੇ ਉਪਜੇ ਕਹਿ ਰਹੇ ਕਹਿ ਮਾਇ ਸਮਾਵੇ, ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੇ, ਹਨਾ। ਮਤਲਬ ਕਹਿਣ ਤੇ ਆਇਨ ਸੁਣਨੇ ਤੇ ਮਤਲਬ ਮਹਾਰਾਜ ਨੇ ਜਿਹੜੀਆਂ ਗੱਲਾਂ ਕੀਤੀਆਂ ਨਾ ਬਾਣੀ 'ਚ ਵੀ ਅਸੀਂ ਕਿੱਥੋਂ ਆਏ, ਕਿੱਥੋਂ ਜਾਣਾ, ਹਨਾ। ਮੈਂ ਜਿੱਥੋਂ ਆਏ ਅਸੀਂ ਉੱਥੇ ਹੀ ਜਾਣਾ। ਭਗਤ ਕਬੀਰ ਜੀ ਦੇ ਇੱਕ ਬਾਣੀ 'ਚ ਲਾਈਨ ਆਉਂਦੀ, ਕਬੀਰਾ ਹਮਰਾ ਕੋ ਨਹੀਂ ਹਮ ਕਿਸੀ ਕੇ ਨਾਹੇ, ਜਿਨੇ ਰਚਨ ਰਚਾਏ ਤਿਸੀ ਮਾਹੇ ਸਮਾਏ। ਹਾਂ, ਸਾਰੀ ਰੂਹਾਂ ਉੱਥੋਂ ਆਉਂਦੀਆਂ, ਉੱਥੋਂ ਜਾਣੀਆਂ। ਜੇ ਤੁਸੀਂ ਦੁਨਿਆਵੀ ਗੱਲ ਕਰਦੇ ਹੋ ਤੇ ਹਾਂ ਮੈਂ ਕੈਨੇਡੀਅਨ ਆ, ਮੈਂ ਇੰਡੀਆ ਆਈ ਆ, ਮੈਂ ਡਲਹੌਜ਼ੀ ਮੇਰਾ ਸੈਂਟਰ ਆ, ਇਹ ਦੁਨਿਆਵੀ ਗੱਲਾਂ ਹੋ ਗਈਆਂ ਨਾ ਫਿਰ।
ਹੂੰ ਮੈਡੀਟੇਸ਼ਨ ਸੈਂਟਰ ਚੱਲ ਰਿਹਾ ਤੁਹਾਡਾ,
ਹਾਂਜੀ। ਹਾਂਜੀ।
ਕੀ ਲੋਕਾਂ ਨੂੰ ਤੁਹਾਡੀ ਮੈਡੀਟੇਸ਼ਨ ਜਾਂ ਤੁਹਾਡੇ ਤੁਹਾਡਾ ਇਹ ਸੋਰਸ ਲੋਕਾਂ ਤੱਕ ਜਦੋਂ ਤੁਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ, ਜ਼ਾਹਿਰ ਜਿਹੀ ਗੱਲ ਹੈ ਕਿ ਇਹਦੇ ਚੋਂ ਲੋਕ ਹੌਲੀ ਹੌਲੀ ਉੱਭਰਨਗੇ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਆਪਣੀਆਂ, ਕਿਉਂਕਿ ਜਿਸ ਜਿਸ ਧਰਤੀ 'ਤੇ ਆਪਾਂ ਖੜ੍ਹੇ ਹਾਂ ਇਸ ਵੇਲੇ ਫਿਰੋਜ਼ਪੁਰ, ਇਹ ਬਾਰਡਰ ਦਾ ਬੈਲਟ ਇਹੋ ਜਿਹਾ ਕਿ ਜਦੋਂ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਇੰਟਰਨੈਸ਼ਨਲੀ ਸਾਨੂੰ ਕੋਈ ਕ੍ਰਾਈਸਿਸ ਆਉਂਦਾ ਤਾਂ ਇਹਨਾਂ ਲੋਕਾਂ ਨੂੰ ਭੁਗਤਣਾ ਪੈਂਦਾ।
ਹਾਂਜੀ। ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਹੜ੍ਹ ਦੇ ਸਭ ਤੋਂ ਪਹਿਲਾਂ ਮਾਰ ਇਹਨਾਂ ਨੂੰ ਪੈਂਦੀ, ਕਿਉਂਕਿ ਸਤਲੁਜ ਦੇ ਕੰਢੇ ਬੈਠੇ ਆ, ਰਾਵੀ ਦੇ ਕੰਢੇ ਬੈਠੇ ਆ, ਬਿਆਸ ਦੇ ਕੰਢੇ ਬੈਠੇ ਆ।
ਹਾਂਜੀ। ਹਾਂਜੀ। ਹੂੰ, ਬਿਲਕੁਲ ਬਿਲਕੁਲ ਜੀ। ਹੂੰ ਹੂੰ।
ਇਹਨਾਂ ਲੋਕ ਸਾਈਕੋਲੋਜੀ ਇਹਨਾਂ ਲੋਕਾਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ, ਆਰਥਿਕ ਤੌਰ 'ਤੇ ਉੱਭਰ ਹੀ ਨਹੀਂ ਸਕਦੇ, ਜਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਉੱਭਰ ਹੀ ਨਹੀਂ ਸਕਦੇ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਵਾਸਤੇ ਤੁਸੀਂ ਕੀ ਸੋਚ ਰਹੇ ਹੋ? ਕਿਉਂਕਿ ਤੁਸੀਂ ਦੱਸਿਆ ਕਿ ਮੀਰਾ ਇੱਕ ਰੂਹ ਹੈ, ਤੁਸੀਂ ਆਪਣੇ ਮੁਤਾਬਕ ਕੀ ਕਹਿਣਾ ਚਾਹੋਗੇ ਕਿ ਇਹਨਾਂ ਲੋਕਾਂ ਨੂੰ ਥੋੜ੍ਹਾ ਬਹੁਤਾ ਉਹ ਤੋਂ ਬਾਹਰ ਲਿਆਂਦਾ ਜਾਵੇ?
ਹਾਂਜੀ। ਮਹਾਰਾਜ ਨੇ ਕਿਹਾ ਹੀ ਹੈ, ਜਾ ਕੋ ਮੁਸ਼ਕਲਾਤ ਬਣੇ, ਹਨਾ, ਕੋਈ ਢੋਈ ਕੋਈ ਨਾ ਦੇ। ਮਤਲਬ ਜਦੋਂ ਸਾਨੂੰ ਲੱਗਦਾ ਜ਼ਿੰਦਗੀ 'ਚ ਸਭ ਤੋਂ ਵੱਧ ਮੁਸ਼ਕਲ ਹੈ, ਕੋਈ ਕਿਤੇ ਪਾਸੋਂ ਸਹਾਰਾ ਨਹੀਂ ਆਉਂਦਾ, ਉਦੋਂ ਨਾਮ ਦੀ ਸ਼ਕਤੀ ਏਡੀ ਵੱਡੀ ਹੈ, ਸਾਰੇ ਹੱਲ ਕੱਢ ਦਿੰਦੀ ਹੈ। ਮੈਂ ਕਹੂੰਗੀ ਸਾਰੇ ਨੂੰ ਕਿ ਨਾਮ ਜਪੋ, ਬੰਦਗੀ ਕਰੋ। ਬੰਦਗੀ ਨਾ ਕਰਨ ਕਰਕੇ ਸਾਡੇ ਮਨ ਕਮਜ਼ੋਰ ਆ। ਉਹ ਮਨ ਨੂੰ ਸਟਰੋਂਗ ਕਰਨ ਵਾਸਤੇ, ਦ੍ਰਿੜ ਕਰਨ ਵਾਸਤੇ, ਅਡੋਲ ਰੱਖਣ ਵਾਸਤੇ ਨਾਮ ਜਪੋ ਜ਼ਰੂਰੀ ਆ, ਚਾਹੇ ਕਿਸੇ ਧਰਮ ਦੇ ਹੋ।
ਕਈ ਵਾਰ ਲੋਕ ਕਈ ਵਾਰ ਲੋਕ ਨਾਰਾਜ਼, ਤੁਸੀਂ ਇੱਕ ਵੀਡੀਓ ਦੇਖੀ ਹੋਣੀ ਹੈ, ਇੱਕ ਜਦੋਂ ਬੰਨ ਟੁੱਟਦਾ ਉਹ ਕਹਿੰਦਾ ਤੂੰ ਵਾਹਿਗੁਰੂ ਸਾਡੇ ਨਾਲ ਚੰਗਾ ਨਹੀਂ ਕੀਤਾ।
ਜਿੱਥੇ ਉਹ ਹਾਂਜੀ ਹਾਂਜੀ ਵਾਹਿਗੁਰੂ ਕੀ ਕੀਤਾ, ਮੈਂ ਬਿਲਕੁਲ ਅਗਰੀ ਨਹੀਂ ਹੈਗੀ।
ਗੱਲ
ਨੋ ਨੋ ਨੋ। ਜਦੋਂ ਜੇ
ਲੋਕ ਲੋਕ ਕਈ ਵਾਰ ਨਾ ਨਾਰਾਜ਼ ਹੋ ਜਾਂਦੇ ਆਪਣੇ ਆਪਣੇ ਅਕਾਲ ਪੁਰਖ ਨਾਲ ਵੀ ਨਾਰਾਜ਼ਗੀ ਹੋ ਜਾਂਦੀ।
ਨਹੀਂ ਨਹੀਂ ਨਹੀਂ, ਪਰਮਾਤਮਾ ਨਾਲ ਕੀ ਆ ਨਾਰਾਜ਼ ਹੋਣਾ? ਪਰਮਾਤਮਾ ਸਾਡਾ ਪਿਤਾ ਆ, ਮਾਤਾ ਆ, ਉਹ ਕਦੀ ਗਲਤ ਨਹੀਂ ਕਰ ਸਕਦੇ ਸਾਡੇ ਨਾਲ। ਬਟ ਗੁਰੂ ਸਾਹਿਬ ਨੇ ਲਿਖਿਆ ਹੈ ਕਿ ਆਪੇ ਬੀਜ ਆਪੇ ਹੀ ਖਾਓ। ਜੋ ਸ- ਅਸੀਂ ਬੀਜਿਆ ਉਹ ਫਲ ਮਿਲ ਰਿਹਾ ਸਾਨੂੰ। ਹੁਣ ਸਾਨੂੰ ਕੀ ਪਤਾ ਸਾਡੇ ਕੀ ਕਰਮ ਆ। ਉਹਦੇ ਨਾਲ ਗਾਲਾਂ ਕੱਢਣ ਨਾਲੋਂ ਚੰਗਾ ਇਹ ਕਹੇ, ਮਹਾਰਾਜ ਤੁਸੀਂ ਸਾਨੂੰ ਬਖਸ਼ ਦਿਓ ਜੇ ਸਾਡੇ ਕੋਲ ਭੁੱਲਾਂ ਹੋਈਆਂ।
ਨਹੀਂ, ਬਹੁਤ ਗਿਣਤੀ ਤਾਂ ਇਹੋ ਹੀ ਹੈ, ਬਹੁਤ ਗਿਣਤੀ।
ਹਾਂਜੀ, ਬਿਲਕੁਲ ਬਖਸ਼ ਦਿਓ ਬਸ।
ਅਸੀਂ ਮਾਝੇ 'ਚ ਗਏ ਆ, ਮਾਝੇ ਦੇ ਵਿੱਚ ਲੋਕ ਘਰਾਂ ਦੇ ਵਿੱਚ ਪਾਣੀ ਆ, ਘਰ ਬੈਠੇ ਸਿਮਰਨ ਕੀਤਾ ਜਾ ਰਿਹਾ, ਪਾਠ ਕਰ ਰਹੇ ਨੇ ਸਾਡੇ ਬਜ਼ੁਰਗ।
ਹਾਂਜੀ ਹਾਂਜੀ, ਬਿਲਕੁਲ ਇਹ ਸਹੀ ਇਹ ਸਹੀ ਆ। ਪਰਮਾਤਮਾ ਦਾ ਕੋਈ ਦੋਸ਼ ਨਹੀਂ, ਕੋਈ ਦੋਸ਼ ਨਹੀਂ ਹੈ। ਮੈਂ ਤਾਂ ਇਹ ਕਹੂੰਗੀ ਮਾਤਾ ਧਰਤੀ ਨੂੰ ਸਾ- ਉਹਨਾਂ ਨੇ ਸਾਡਾ ਇਕੱਲਾ ਨਹੀਂ ਵੇਖਣਾ, ਚੁਰਾਸੀ ਲੱਖ ਜੂਨਾਂ ਨੇ ਸਾਰੇ ਜਾਨਵਰਾਂ ਨੂੰ ਵੇਖਣਾ। ਹੁਣ ਹਿਮਾਚਲ 'ਚ ਜਿਸ ਦਿਨ ਹੜ੍ਹ, ਅ, ਜਿਸ ਦਿਨ ਲੈਂਡ ਸਲਾਈਡਿੰਗ ਹੋ ਗਈ ਸੀ, ਮੈਂ ਸੈਰ ਤੇ ਗਈ, ਇੱਕ ਨਾ ਪੇੜ ਟੁੱਟਾ ਸੀਗਾ, ਦਰਖਤ, ਤੇ ਮੈਂ ਉਹਨੂੰ ਵੇਖ ਕੇ ਸੇਵਕਾਂ ਨੂੰ ਮੈਂ ਕਿਹਾ ਮੈਂ ਕਿ ਇਹ ਵੀ ਤੇ ਮੁਕਤੀ ਮੰਗ ਰਿਹਾ ਸੀ ਨਾ।
ਹੂੰ
ਇਨਸਾਨ ਸਿਰਫ ਆਪਣੇ ਬਾਰੇ ਸੋਚੀ ਜਾਂਦਾ, ਧਰਤੀ ਮਾਤਾ ਪਤਾ ਨਹੀਂ ਕਿਹਦੀ ਪੁਕਾਰ ਸੁਣ ਰਹੀ ਆ, ਹਨਾ।
ਹੂੰ ਬਿਲਕੁਲ। ਅੱਛਾ, ਆਖਰ ਤੇ ਕਿ ਅ, ਇਸ ਤੋਂ ਅਗਲੇ ਐਫਰਟਸ ਕੀ ਨੇ ਤੁਹਾਡੇ ਮੁਤਾਬਕ?
ਹਾਂਜੀ
ਬਹੁਤ ਸਾਰੇ ਐਫਰਟਸ ਲੋਕ ਕਰ ਰਹੇ ਨੇ।
ਹਾਂਜੀ ਹਾਂਜੀ
ਜਿੱਥੇ ਆਪਾਂ ਖੜੇ ਹਾਂ ਅੱਜ, ਇੱਥੇ ਇੱਕ ਫਾਊਂਡੇਸ਼ਨ ਦਾ ਅ, ਉਹਨਾਂ ਨੇ ਆਗਾਜ਼ ਕੀਤਾ ਹੈ ਕਿ ਅਸੀਂ ਮੁੜ ਵਸੇਬੇ ਵਾਸਤੇ ਕੰਮ ਕਰਾਂਗੇ, ਤਮਾਮ ਚੀਜ਼ਾਂ ਨੇ।
ਹਾਂਜੀ ਹਾਂਜੀ।
ਤੁਸੀਂ ਆਪਣੇ ਪੱਧਰ ਤੇ ਜਾਂ ਆਪਣੇ ਵੱਲੋਂ ਕੀ ਕਰਨਾ ਚਾਹੋਗੇ ਕਿ ਲੋਕਾਂ ਨੂੰ ਹੋਰ ਜ਼ਿਆਦਾ ਰਿਲੀਫ ਮਿਲੇ?
ਜੋ ਵਾਹਿਗੁਰੂ ਨੇ ਕਰਾ ਲੈਣਾ, ਮੇਰੇ ਕੋਈ ਵੱਸ ਦੀ ਗੱਲ ਹੀ ਨਹੀਂ ਹੈਗੀ ਭਾਜੀ। ਮੈਂ ਐਵੇਂ ਜ਼ੁਬਾਨ ਕਰਾਂ, ਕਿਉਂਕਿ ਇਹ ਬੋਟਸ ਦਾ ਕੰਮ ਵੀ ਇੱਦਾਂ ਹੋ ਗਿਆ, ਮਤਲਬ ਇੱਕਦਮ ਹਿਮਾਚਲ ਬੈਠੇ ਇੱਕ ਖਿਆਲ ਆ ਗਿਆ, ਅੰਮ੍ਰਿਤਸਰ ਚੱਲ ਗਏ ਉੱਥੇ ਖਿਆਲ ਆ ਗਿਆ। ਉਹ ਪਰਮਾਤਮਾ ਨੇ ਜੋ ਕਰਾਉਣਾ ਸਾਡੇ ਤੋਂ, ਮਤਲਬ ਉਹਨੇ ਫੁਰਨਾ ਪਾ ਦੇਣਾ ਤੇ ਉਹ ਹੋ ਜਾਣਾ। ਬਟ ਜੋ ਮਨੁੱਖੀ ਤੌਰ 'ਤੇ ਅਸੀਂ ਸੋਚ ਰਹੇ ਹਾਂ, ਉਹ ਇਹੀ ਗੱਲਾਂ ਨੇ ਕਿ ਅਸੀਂ ਜੋ ਚੀਜ਼ਾਂ ਚਾਹੀਦੀਆਂ ਇਹਨਾਂ ਨੂੰ ਵਿਚਾਰਿਆਂ ਨੂੰ ਵੀ ਅਸੀਂ ਉਹ ਪ੍ਰੋਵਾਈਡ ਕਰੀਏ, ਹੈ ਨਾ।
ਹੂੰ
ਜਦੋਂ ਪਾਣੀ ਬਹਿ ਗਿਆ ਉਦੋਂ ਵੀ ਇਹਨਾਂ ਦੇ ਨਾਲ ਖੜਾਂਗੇ। ਹਾਂਜੀ, ਬਾਕੀ ਮੈਡੀਟੇਸ਼ਨ ਤੇ ਕਰਾਉਂਗੀ।
ਠੀਕ ਹੈ, thank you.
ਹਾਂਜੀ ਹਾਂਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਅ, ਮੀਰਾ ਜੀ ਦਾ ਇਹ ਮੰਨਣਾ ਹੈ ਕਿ ਸਾਨੂੰ ਵਾਹਿਗੁਰੂ ਨਾਲ ਨਾਰਾਜ਼ਗੀ ਨਹੀਂ ਰੱਖਣੀ ਚਾਹੀਦੀ। ਉਹ ਕਹਿੰਦੇ ਕਿ ਜ਼ਰੂਰਤ ਪੈਣ ਤੇ ਅਸੀਂ ਲੋਕਾਂ ਦੇ ਮੈਡੀਟੇਸ਼ਨ ਤੱਕ ਦੀ ਵੀ ਜਿਹੜੀ ਆ ਅਗਲੀ ਕਾਰਵਾਈ ਸ਼ੁਰੂ ਕਰਨੀ, ਤਾਂ ਕਿ ਲੋਕਾਂ ਨੂੰ ਥੋੜਾ ਮੈਂਟਲ ਤੌਰ ਤੇ ਵੀ ਰਿਲੀਫ ਮਿਲੇ।
ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈਗੀ ਹੈ, ਬੰਦਾ ਜੋ ਗੱਲ ਸੋਚਦਾ ਨਹੀਂ ਕੁਝ ਘੰਟਿਆਂ ਵਿੱਚ ਪੂਰੀ ਹੋ ਜਾਂਦੀ। ਪਿਛਲੇ ਦਿਨਾਂ ਵਿੱਚ ਤੁਹਾਨੂੰ ਇੱਕ ਵੀਡੀਓ ਦਿਖਾਇਆ ਸੀ, ਇੱਕ ਲੜਕੀ ਰਾਤੋਂ ਰਾਤ ਦੁਬਈ ਜਾ ਕੇ।
ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਫਿਰੋਜ਼ਪੁਰ।